ਅੰਗਰੇਜ ਸਿੰਘ, ਨਗਰ ਕੌਂਸਲ ਖਰੜ Asst., ਨਗਰ ਕੌਂਸਲ ਖਰੜ।
ਜੀ।
ਮੈਂ ਖਾਲਸਾ ਸਾਜਨਾ ਦਿਵਸ ਦੀਆਂ ਸਭ ਨੂੰ ਮੁਬਾਰਕਬਾਦ ਦਿੰਦਾ, ਸਭ ਵਾਸਤੇ ਸੁਖਦਾਈ ਹੋਵੇ। ਇਹ ਵਿਸਾਖੀ ਦਾ ਤਿਉਹਾਰ ਸਾਡੇ ਕਿਸਾਨ ਭਰਾਵਾਂ ਲਈ ਇੱਕ ਵਾਢੀ ਦਾ ਟਾਈਮ ਹੈ। ਸਾਰਿਆਂ ਦਾ ਹੀ ਬਹੁਤ ਵਧੀਆ ਕਣਕ ਦੁੱਗਣਾ ਨਿਕਲੇ ਤੇ ਮੈਂ ਆਹੀ ਉਮੀਦ ਕਰਦਾ ਕਿ ਸਾਰਿਆਂ ਲਈ ਇਹ ਆਪਣਾ ਤਿਉਹਾਰ, ਵਿਸਾਖੀ ਦਾ ਤਿਉਹਾਰ ਸਭ ਲਈ ਸੁਖਦਾਈ ਹੋਵੇ, ਖੁਸ਼ੀਆਂ ਭਰੇ ਹੋਵੇ। ਮੈਂ ਬੇਨਤੀ ਕਰੂੰਗਾ ਕਿ ਸਭ ਨੂੰ ਪਾਣੀ ਬਚਾਓ, ਕਿ ਪਾਣੀ ਬਚਾਓ ਦੀ ਬਹੁਤ ਅਪੀਲ ਕਰੂੰਗਾ ਕਿ ਸਾਰੇ ਹੀ ਪਾਣੀ ਬਹੁਤ ਅਣਮੁੱਲੀ ਕੀਮਤ ਦਾਤ ਹੈ, ਇਹ ਸਭ ਨੂੰ ਬਚਾਇਆ ਜਾਵੇ। ਇਹ ਅਸੀਂ ਆਪਣੇ ਬੱਚਿਆਂ ਵਾਸਤੇ ਕੀ ਛੱਡ ਕੇ ਜਾਵਾਂਗੇ? ਇਹ ਇੱਕ ਕੁਦਰਤੀ ਸੋਮਾ ਹੈ ਜੋ ਕਿ ਹਰ ਇੱਕ ਨੂੰ ਪਾਣੀ ਦੀ ਜ਼ਰੂਰਤ ਹੈ, ਤੋ ਪਾਣੀ ਵੱਧ ਤੋਂ ਵੱਧ ਬਚਾਇਆ ਜਾਵੇ। ਨਾ ਧੋਵੋ ਤੇ ਪਲਾਟਾਂ ਵਿੱਚ ਪਾਣੀ ਨਾ ਲਾਓ ਤੇ ਗੱਡੀ ਤੇ ਪਾਣੀ ਵੇਸਟ ਨਾ ਕਰੋ, ਪਲਾਟਾਂ ਵਿੱਚ ਪਾਣੀ ਐਵੇਂ ਜ਼ਾਇਆ ਨਾ ਕਰੋ ਤੇ ਪਾਣੀ ਦੀ ਵੱਧ ਤੋਂ ਵੱਧ ਬਚਤ ਕਰੋ।